ਵੀਡੀਓ ਚੰਦ ਵੀਡੀਓ ਵੀਡੀਓ।
ਦੁਪੱਟਾ ਜਿਹਾ ਫੜਾ, ਮੂੰਹ ਬੰਨ੍ਹਿਆ ਬੜਾ ਜਿਹਾ।
ਮਾਰੋ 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 ਮਾਰੋ।
ਉਹ ਡਾਂਗ ਲੈ।
ਯਾਰ ਤੂੰ ਕੋਈ ਨਾ ਡਾਂਗਾ।
ਆ ਲਿਆ ਚੱਕ ਕੇ ਪਿਸਤੌਲ ਆਪਣਾ।
ਫੜਾ ਯਾਰ ਭਾਈ, ਆਹ ਡਾਂਗ।
ਲਿਆ ਪਿਸਤੌਲ ਉਹਨੂੰ ਕਹਿੰਦੇ।
ਉਹ ਡਰੋ ਨਾ, ਉਹ ਡਰੋ ਨਾ। ਕੋਈ ਨਾ, ਲਿਆ ਚੱਕ। ਹੈਲੋ, ਤੁਸੀਂ ਨੁਕਸਾਨ ਕਰਵਾ ਕੇ ਜਾਣਾ। ਹਾਂ, ਉਹ ਲੈ ਟਰਾਲੀ ਵਾੜ ਵਿੱਚ ਲਿਜਾ ਕੇ। ਜਾਣ ਦੇ, ਜਾਣ ਦੇ। ਨੇੜੇ ਆਓ ਯਾਰ। ਮੈਂ ਟਰੈਕਟਰ ਵਾਹ ਵਿੱਚ ਮੋਟਰ ਬੰਦ ਕਰੋ। ਉਹ ਵੇਖ, ਮੋਟਰ ਬੰਦ ਕਰਾਓ। ਮੋਟਰ ਬੰਦ ਕਰੋ। ਉਹ ਕਿੱਥੇ ਹੋ ਗਏ ਖੜੇ ਆਪਾਂ ਕਿੱਧਰ? ਆਹੋ, ਮੋਟਰ ਬੰਦ ਕਰੋ ਇਹਦਾ। ਉਹ ਨਹੀਂ, ਉਹ ਕਹਿੰਦਾ ਪੁਲਿਸ ਵਾਲਾ ਵੀ ਘਰ ਵਾਲੀ ਦਾ ਬਾਡੀਗਾਰਡ ਇੱਥੇ ਕੀ ਕਰਦਾ ਇਹ? ਤੇਰੀ ਡਿਊਟੀ ਘਰ ਵਾਲੀ ਤੇ ਆ। ਮੂਵੀ ਬਣਾਓ ਜੀ, ਮੂਵੀ ਬਣਾਓ ਜੀ।
ਮੁਰਦਾਬਾਦ।
ਫੜਿਆ ਦੀ ਇਹਦੇ ਉਹ ਪਿਸਤੌਲ ਲੈ ਕੇ ਭੱਜਦਾ। ਓਏ ਆਇਆ, ਓਏ ਆਇਆ, ਓਏ ਉਹ ਦੁਬਾਨੇ ਵਾਲੇ ਨੂੰ ਫੋਨ ਆਇਆ, ਫੜਾ। ਓ ਜੱਸੇ ਨੂੰ ਫੋਨ ਲਾਈਓ, ਜੱਸੇ ਨੂੰ। ਓਏ ਬਲਾ ਫੜਾ, ਜੱਸੇ ਨੂੰ ਫੋਨ ਲਾ ਬੁੱਧੀ ਆਇਆ ਦੀਦੀ ਆਵੇ।
ਚਲੋ ਚਲੋ ਚਲੋ।
ਲਾਉਂਦਿਆਂ ਦੀ ਫੜ ਲੂ ਕੰਨ ਹਟਾ।
ਉਹ ਜਾਂਦੇ ਚੋਰ, ਉਹਨਾਂ ਚੋਰਾਂ ਤੋਂ ਆਹ ਰਫਲ ਤੇ ਪਿਸਤੌਲ ਮੈਂ ਖੋਹ ਕੇ ਲਿਆਇਆ, ਜਥੇਬੰਦੀ ਨੇ ਖੋਹਿਆ। ਇੱਕ ਆ ਪਿਸਤੌਲ ਤੇ ਰਫਲ। ਪਿਸਤੌਲ ਕਿਹਦੇ ਕੋਲ ਆ?
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸੋ ਰਫਲ ਤੇ ਪਿਸਤੌਲ ਖੋਹ ਕੇ ਲਿਆਂਦਾ ਸਾਲੇ ਚੋਰ ਤੋਂ। ਆ ਡੱਕਿਆ। ਹਾਂ, ਢਾਈ ਗਲੀ ਤੋਂ ਤੇ
ਗੋਲੀਆਂ ਚਲਾਉਣੀਆਂ ਪਹਿਲਾਂ ਸਾਡੇ ਤੇ।
ਸੋ ਆ ਦੇਖ ਸਕਦੇ ਹੋ ਤੁਸੀਂ।
ਸਭ ਤੋਂ ਪਹਿਲਾਂ ਇੱਥੇ ਵਿਰੋਧੀ ਪਾਰਟੀ ਆਈ ਆ, ਇਹ ਧੰਮੀ ਧੁੰਮੀ ਆ, ਇਹ ਕਈਆਂ ਪਿੰਡਾਂ 'ਚ ਇਹਨੇ ਨਜਾਇਜ਼ ਕਬਜ਼ਾ ਕੀਤੇ ਆ, ਹਿੰਮਤਪੁਰੇ 'ਚ, ਹੋਰ ਕਈ ਪਿੰਡਾਂ 'ਚ ਆ।
ਹਾਂ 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 ਹਾਂ
ਅੱਜ ਇੱਥੇ ਦੇ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਜਿਹਦੇ ਇਹਨੇ ਜ਼ਮੀਨ ਤੇ ਕਬਜ਼ਾ ਕੀਤਾ।
ਹਾਂ,
ਕਿੱਥੇ ਦੇ ਜੀ ਸਰਕਾਰ ਪ੍ਰਸ਼ਾਸਨ ਨੂੰ ਕਹਿ ਕਹਿ ਮਰ ਗਏ, ਪਰ ਸਾਡੀ ਨਹੀਂ ਸੁਣੀ ਕਿਸੇ ਨੇ।
ਖੋਲਿਆ ਸਾਰਾ ਕੁਛ, ਖੋਲਿਆ ਫਿਰ ਰਫਲਾ ਰੂਫਲਾ,
ਅੱਜ ਖੋਲਿਆ ਜੀ, ਅੱਜ ਖੋਲਿਆ, ਅੱਜ ਚੱਕਦਾ ਫੱਟੇ, ਉਹ ਜਾਂਦਾ ਭੱਜਿਆ।
ਭੱਜ ਗਿਆ ਚੋਰ ਸਾਲਾ। ਗੱਡੀਆਂ ਪਈਆਂ ਉਹਦੀਆਂ ਇੱਥੇ।
ਲਿਆ ਉਰੇ ਫੜਾ, ਰਫਲ ਫੜਾ ਦੇ।
ਗੋਲੀਆਂ ਐਵੇਂ ਨਾ ਚਲਾਓ, ਕੰਮ ਦੇਣਗੀਆਂ।
ਛੱਡ ਦੇ।
ਬਾਈ, ਪ੍ਰਧਾਨ ਨੂੰ ਫੜਾ ਲੈਣ ਦੇ।
ਉਹ ਮੈਂ ਕੋਣ ਨਹੀਂ, ਮੇਰੇ ਪ੍ਰਧਾਨ ਹੀ ਸੋ ਆ ਰੇ ਉਰੇ ਫੜਾ।
ਡਿੱਗੀ ਬਸ ਰਫਲਾ ਛੱਟ ਕੇ ਭੱਜ ਗਏ ਆ।
ਆ ਉਹ ਚੱਕੀ।
ਜਿਹੜੇ ਇਹ ਵੱਡੇ ਬੈਲੀ ਸੀ, ਰਫਲਾ ਛੱਟ ਕੇ ਭੱਜ ਗਏ।
ਹਾਂ,
ਕਿਰਤੀ ਕਿਸਾਨ ਯੂਨੀਅਨ ਨੇ ਦੁਬਾਰਾ ਕਬਜ਼ਾ ਕਰਿਆ ਕੇ
ਆ ਦੇਖੋ, ਆ ਰਫਲ ਖੋਈ ਆ, ਇੱਕ ਰਿਵਾਲਵਰ ਖੋਇਆ। ਸਭ ਤੋਂ ਪਹਿਲਾਂ ਜਾ ਕੇ ਖੋਹ ਕੇ ਸਾਲਿਆਂ ਨੂੰ ਇੱਥੋਂ ਭਜਾਇਆ।
ਸਾਡੇ ਤੇ ਫਾਇਰਿੰਗ ਕੀਤੀ ਆ ਉਹਨੇ।
ਦੋ ਅਸਲੇ ਖੋਹ ਕੇ ਲਿਆਇਆ ਇਹ ਬਾਈ ਪਹਿਲਾਂ।
ਬਾਈ, ਤੁਹਾਡਾ ਭਰਾਵਾਂ ਦਾ ਪਿਆਰ ਆ, ਮਰ ਜਾਂਗੇ, ਜਥੇਬੰਦੀ ਦਾ ਹੁਕਮ ਲੱਗਿਆ ਯਾਰ। ਅਸਲੇ ਉਸਲੇ ਖੋਹਣ ਦੀ ਕਿਹੜੀ ਗੱਲ ਆ?
ਆਏ ਆ, ਇੱਕ ਗੱਲ ਆ ਬਾਈ, ਅਸੀਂ ਬਈ ਇੱਕ ਮਿੰਟ, ਪਹਿਲਾਂ ਉਹਨਾਂ ਨੇ ਫਾਇਰ ਕੀਤਾ, ਇਹ ਮੈਂ ਆਪ ਦੇਖਿਆ।
ਸਤਿ ਸ਼੍ਰੀ ਅਕਾਲ ਪੰਜਾਬੀਓ। ਹਟਾ ਦੁਬਾਰਾ ਤੋਂ ਸਟਾਰਟ ਕਰ।
ਸਟਾਰਟ ਚੱਲ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖਖਰਾਣਾ। ਅੱਜ ਆ ਜਿਹੜਾ ਇੱਕ ਚੋਰ ਵੱਲੋਂ ਕਈ ਪਿੰਡਾਂ ਦੇ ਵਿੱਚ, ਭੂ ਮਾਫੀਆ ਉਹਨੂੰ ਕਹਿ ਸਕਦੇ ਆ, ਉਹਦੇ ਵੱਲੋਂ ਕਈ ਪਿੰਡਾਂ ਦੇ ਵਿੱਚ ਮਾੜੇ ਜ਼ਿਮੀਂਦਾਰਾਂ ਤੋਂ ਪੈਲੀਆਂ ਜਿਹੜੀਆਂ ਕਬਜ਼ੇ ਕੀਤੇ ਹੋਏ ਆ। ਅੱਜ ਕਿਰਤੀ ਕਿਸਾਨ ਯੂਨੀਅਨ ਨੇ ਇਹ ਪੈਲੀ ਆ ਜਿਹੜਾ ਕਿਰਤੀ ਕਿਸਾਨ ਯੂਨੀਅਨ ਦਾ ਇਕਾਈ ਦਾ ਪ੍ਰਧਾਨ ਆ, ਇਹਦੀ ਪੈਲੀ ਪਿਛਲੇ ਲੰਮੇ ਸਮੇਂ ਤੋਂ ਕਬਜ਼ਾ ਕਿਰਤੀ ਕਿਸਾਨ ਯੂਨੀਅਨ ਨੇ 3 ਤੋਂ 4 ਵਾਰੀ ਕਬਜ਼ਾ ਮੂੰਹ ਦੇ ਨਾਲ ਦਵਾ ਕੇ ਦਿੱਤਾ, ਭਾਈ ਤੂੰ ਛੱਡ ਦੇ, ਹੋਰ ਜਿੱਥੇ ਪੰਗੇ ਲੈਣਾ ਲਈ ਜਾ। ਪਰ ਉਸ ਬੰਦੇ ਨੇ ਹੱਦ ਮਕੋਤੀ, ਅੱਜ ਸਾਡੇ ਆਉਣ ਤੋਂ ਪਹਿਲਾਂ ਆਇਆ ਖੜਾ। ਸਾਡੇ ਕੋਲ ਇੱਕ ਵੀ ਅਸਲਾ ਨਹੀਂ ਸੀਗਾ ਤੇ ਉਹ ਬੰਦੇ ਕੋਲ ਇੱਕ ਰਫਲ ਸੀ, ਦੋ ਰਿਵਾਲਵਰ ਸੀਗੇ।
ਇੱਕ ਰਿਵਾਲਵਰ, ਹਾਂ,
ਇੱਕ ਰਿਵਾਲਵਰ ਤਾਂ ਉਹ ਲੈ ਕੇ ਭੱਜ ਗਏ ਆ।
ਨਹੀਂ, ਵੱਧ ਸੀ ਉਹਨਾਂ ਕੋਲੇ ਤਾਂ।
ਉਹਨਾਂ ਆਪਣੇ ਕੋਲ ਤਾਂ ਦੋ ਦੋ ਫੜੇ ਆ ਨਾ ਆਪਾਂ, ਇੱਕ ਆ ਰਫਲ ਖੋਈ ਆ ਤੇ ਇੱਕ ਪਿਸਤੌਲ ਖੋਇਆ।
ਹਾਂ ਹਾਂ, ਆਪਾਂ ਦੋ ਖੋਏ ਆ। ਹਾਂ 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 ਹਾਂ।
ਦੋ ਖੋਹ ਕੇ ਛਿੱਤਰ ਮਾਰ ਕੇ ਭਜਾਏ ਆ ਵੱਡੇ ਬਦਮਾਸ਼। ਤੇ ਅੱਗੇ ਤੋਂ ਵੀ ਇਹਨਾਂ ਨੂੰ ਚੇਤਾਵਨੀ ਆ ਕਿ ਜੇ ਪਿਓ ਦੇ ਆ ਦੁਬਾਰਾ ਪੈਲੀ ਦੇ ਵਿੱਚ ਪੈਰ ਪਾ ਕੇ ਵਿਖਾਇਓ, ਹੁਣ ਤੁਹਾਨੂੰ ਟਰੈਕਟਰਾਂ ਦੇ ਮਗਰ ਪਾ ਕੇ ਘੜੀਸਣਾ। ਇਹ ਤੁਹਾਨੂੰ ਚੇਤਾਵਨੀ ਆ। ਇਹ ਸਾਲੀਆਂ ਰਫਲੀਆਂ ਰੁਫਲੀਆਂ ਸਾਡੇ ਮੂਹਰੇ ਕੁਛ ਨਹੀਂ। ਅਸੀਂ ਤਾਂ ਪੰਜਾਬ ਦੇ ਲਈ ਆਪਦੀਆਂ ਜਿੰਦਾਂ ਲਾਉਣ ਦੇ ਲਈ ਤਿਆਰ ਆ। ਤੇ ਫੇਰ ਇਹ ਛਾਤੀਆਂ ਚੋਰਾਂ ਤੋਂ ਨਹੀਂ ਡਰਦੀਆਂ, ਇਹ ਛਾਤੀਆਂ ਗੱਜਦੀਆਂ ਰਹਿ।